ਜੇ ਸਰਕਾਰਾਂ ਵੀ ਕਮਿਸ਼ਨਾਂ ਤੇ ਕੰਮ ਕਰਨਗੀਆਂ ਕਿ ਤੁਹਾਡਾ ਆਹ ਕੰਮ ਜਾਇਜ਼ ਕੰਮ ਵੀ ਕਰਾ ਦਿੰਦੇ ਆ ਤੇ ਕਮਿਸ਼ਨ ਖਾਵਾਂਗੇ, ਫਿਰ ਤਾਂ ਕ੍ਰਿਸ਼ਨੂ ਤੇ ਇਹਨਾਂ 'ਚ ਫਰਕ ਕੀ ਰਹਿ ਗਿਆ ਜੀ? ਚਲੋ ਮੈਂ ਕ੍ਰਿਸ਼ਨੂ ਵਾਲੇ ਸਵਾਲ ਤੇ ਆ ਜਾਂਦਾ। ਸਰਦਾਰ ਅਮੀਰ ਸਿੰਘ ਜੀ, ਕੱਲ ਦੋਵਾਂ ਦੀ ਪੇਸ਼ੀ ਸੀਗੀ ਤੇ ਦੋਵਾਂ ਦੀ ਰਿਮਾਂਡ ਵਾਲੀ ਪ੍ਰਕਿਰਿਆ ਹੋਈ, ਪਰ ਉਹਦੇ ਵਿੱਚੋਂ ਕੁਝ ਨਵੇਂ ਤੱਥ ਉੱਭਰ ਰਹੇ ਨੇ ਜੀ। ਕਹਿੰਦੇ ਕਿ ਜੀ ਕ੍ਰਿਸ਼ਨੂ ਵੀ ਖਾਸੇ ਕਰੋੜਪਤੀ ਖਾਤਿਆਂ ਦਾ ਮਾਲਕ ਨਿਕਲ ਰਿਹਾ, ਖਾਸਾ ਹਿਸਾਬ ਕਿਤਾਬ ਉਹਦੀ ਵੀ ਪਤਨੀ ਦਾ ਹਿਸਾਬ ਕਿਤਾਬ ਨਿਕਲ ਰਿਹਾ। ਕੀ ਹੈ ਪੂਰਾ ਮਾਮਲਾ ਜੀ? ਹੁਣ ਇਹਦੇ ਵਿੱਚ ਅੱਗੇ ਕਿਵੇਂ ਵਧਿਆ ਜਾ ਰਿਹਾ?
ਜਿਹੜੀ ਪੇਸ਼ੀ ਦੇ ਦੌਰਾਨ ਚਰਨਜੀਤ ਜਿਹੜਾ ਆਪਣਾ ਹਰਚਰਨ ਭੁੱਲਰ, ਉਹਦਾ ਤਾਂ 5 ਦਿਨ ਦਾ ਰਿਮਾਂਡ ਹੋਰ ਲੈ ਲਿਆ ਕਿ ਜੀ ਅਸੀਂ ਹੋਰ ਦੇਖਣਾ ਬਾਕੀ ਕਿੱਥੇ ਕਿੱਥੇ ਕੀ ਹੈ ਜੀ। ਕ੍ਰਿਸ਼ਨੂ ਦੀ ਇਨਵੈਸਟੀਗੇਸ਼ਨ ਦੇ ਦੌਰਾਨ 9 ਦਿਨ ਪਹਿਲਾਂ ਇਨਵੈਸਟੀਗੇਸ਼ਨ ਕੀਤੀ ਹੈ ਪੁਲਿਸ ਨੇ, ਸੀਬੀਆਈ ਨੇ। ਉਹਦੇ 'ਚ ਜਿੱਥੇ ਹੋਰਾਂ ਬੰਦਿਆਂ ਨਾਲ ਸੰਬੰਧਾਂ ਦਾ ਜ਼ਿਕਰ ਆਇਆ, ਉਹਦੇ ਡਾਇਰੀ ਚੋਂ ਉਹਦੇ ਵੱਖ-ਵੱਖ ਥਾਂ ਤੇ ਕਿ ਹੋਰ ਅਫਸਰਾਂ ਦਾ ਨਾਂ, ਜਿਵੇਂ ਕੱਲ੍ਹ ਦਾ ਹੀ ਆਇਆ ਹੋਇਆ ਹੈ ਕਿ 10 IPS ਅਫਸਰ, 4 IAS ਅਫਸਰ, ਕੁਝ ਜੁਡੀਸ਼ੀਅਲ ਅਫਸਰ, ਕੁਝ ਹੋਰ ਲੋਕਾਂ ਦੇ ਨਾਮ ਨੇ। ਔਰ ਕੱਲੀ ਇਹ ਨਹੀਂ ਕਿ ਉਹ ਇਸ ਕੰਮ ਲਈ ਲੈਂਦੇ ਸੀ, ਹੋਰ ਪ੍ਰਾਈਵੇਟ ਕੰਮ ਲਈ, ਕਹਿੰਦੇ ਲੋਕਾਂ ਦੀਆਂ ਬਦਲੀਆਂ 'ਚ ਵੀ ਪੈਸੇ ਲੈਂਦੇ ਸੀਗੇ। ਦਲਾਲੀ ਦਾ ਫਿਰ ਅੱਗੇ ਤੋਂ ਅੱਗੇ ਬਿਜ਼ਨਸ ਵੱਧਦਾ ਜਾਂਦਾ ਨਾ। ਤਾਂ ਉਹ ਕਹਿੰਦੇ ਨੇ ਕ੍ਰਿਸ਼ਨੂ ਤੋਂ ਵੀ ਪੁੱਛਗਿੱਛ 'ਚ ਇਹ ਆ ਗਿਆ ਕਿ ਉਹ ਬੰਦਾ ਬੇਰੁਜ਼ਗਾਰ ਬੰਦਾ ਹੈ ਤੇ ਉਹ ਵੀ ਕਰੋੜਪਤੀ ਹੈ, ਕੱਲਾ ਕਰੋੜਪਤੀ ਨਹੀਂ ਹੈ। ਉਹਦੀ ਵਾਈਫ ਦੇ ਕਹਿੰਦੇ ਨੇ 12 ਕਰੋੜ ਰੁਪਈਆ ਤਾਂ ਉਹਦੇ ਬੈਂਕ ਖਾਤਿਆਂ 'ਚ ਮਿਲ ਗਿਆ ਕੱਲੀ ਉਹਦੀ ਪਤਨੀ ਦੇ, ਤੇ ਨਾਲ ਸੋਨਾ ਵੀ ਹੈ। ਇਹ ਸੋਨੇ ਦਾ ਰਿਵਾਜ ਵੀ ਪੈ ਜਾਂਦਾ, ਕਹਿੰਦੇ ਪੱਕੀ ਪ੍ਰਾਪਰਟੀ ਵੀ ਬਣਾਓ, ਕੱਲੀ ਪੈਸੇ ਪੂਸੇ ਵਾਲੀ ਤਾਂ ਛੱਡੋ। ਤੇ ਅਜੇ ਇਹ ਵੀ ਨਹੀਂ ਪਤਾ ਕਿ ਕ੍ਰਿਸ਼ਨੂ ਦੀ ਵਾਈਫ ਕੋਲ ਕੱਲਾ ਪ੍ਰਾਈਵੇਟ ਹੈ ਤੇ ਹੋਰ ਵੀ ਕਦੇ ਸਹੁਰਿਆਂ ਦੇ, ਪੇਕਿਆਂ ਦੇ ਆਲੇ ਦੁਆਲੇ ਬੜੀ ਜਗ੍ਹਾ, ਕਈ ਵਾਰ ਹੋਰ ਜਗ੍ਹਾ ਵੀ ਰੱਖਦੇ ਨੇ। ਜਦੋਂ ਅਮਨ ਮੱਤੀ ਆਉਂਦੀ ਹੈ ਨਾ ਇਹੋ ਜਿਹੀ ਵੱਡੇ ਤੋਂ ਵੱਡੇ ਤਰੀਕੇ ਦੇ ਨਾਲ, ਤਾਂ ਉਹਨੂੰ ਸਾਂਭਣ ਦਾ ਵੀ ਤਰੀਕਾ ਲੱਭ ਲੈਂਦੇ ਨੇ ਇਹ। ਹੋਰ ਕਿੰਨੇ ਬੰਦਿਆਂ ਤੱਕ ਜਾਏਗੀ ਇਹ ਗੱਲ? ਤੇ ਹੁਣ ਅਗਲੀ ਗੱਲ ਇਹਦਾ ਮਤਲਬ ਇੱਕ ਤਿਆਰ ਹੋ ਗਈ ਹੈ ਜਿਹੜਾ 4 ਦਿਨ ਦੇ ਹੁਣ ਅਗਲੇ ਰਿਮਾਂਡ ਦੇ ਵਿੱਚ ਕਿ ਉਹਦੀ ਵਾਈਫ ਨੂੰ ਲਿਆ ਕੇ ਵੀ ਸਾਹਮਣੇ ਕੀਤਾ ਜਾਊ, ਉਹਦੀ ਵੀ ਪੁੱਛਗਿੱਛ ਹੋਏਗੀ, ਹੋਰ ਨੋਟਿਸ ਹੋਣਗੇ, ਅਗਲੀਆਂ ਪ੍ਰਾਪਰਟੀਜ਼ ਕਿੱਥੇ ਕਿੱਥੇ ਗਈਆਂ ਉਹ ਹੋਰ ਦੱਸੂਗਾ ਵੀ ਪੈਸਾ ਕਿੱਥੋਂ ਆਇਆ, ਕਦੋਂ ਆਇਆ। ਇਹ ਪੈਸਾ ਕੇਵਲ ਕਹਿੰਦੇ ਨੇ 12 ਕਰੋੜ ਰੁਪਈਆ ਕੇਵਲ 1.5-2 ਸਾਲ ਦੇ ਵਿੱਚ ਹੀ ਕਮਾਇਆ ਉਹਨੇ। ਇਹੋ ਜਿਹੀ ਕਿਹੜੀ ਮਿੱਲ ਲੱਗੀ ਸੀ ਜਿਹੜੀ ਤੁਰੰਤ ਦਿਨ ਦੁੱਗਣੀ ਰਾਤ ਚੌਗਣੀ ਵਾਲੀ ਵੀ ਗੱਲ ਨਹੀਂ, ਇਹ ਤਾਂ ਪਤਾ ਨਹੀਂ ਕਿੰਨੇ ਗੁਣਾ ਮਤਲਬ ਪੈਸਾ ਜਿਹੜਾ ਬਣਦਾ ਹੈ। ਬਾਕੀ ਤਾਂ ਲੋਕ ਮਿਹਨਤ ਕਰਦੇ ਨੇ ਵਿਚਾਰੇ ਜ਼ਿੰਦਗੀ ਭਰ ਚ, ਜ਼ਿੰਦਗੀਆਂ ਦੇ ਵਿੱਚ ਨਹੀਂ ਪੈਸੇ ਬਣਦੇ। ਕਿਸੇ ਤੋਂ ਇੱਕ ਫਲੈਟ ਨਹੀਂ ਲਿਆ ਜਾਂਦਾ, ਕਿਸੇ ਤੋਂ ਇੱਕ ਝੁੱਗੀ ਨਹੀਂ ਪਾਈ ਜਾਂਦੀ, ਇਹਨਾਂ ਉਹਦੇ ਵਿੱਚ ਸਾਰੀ ਸਾਰੀ ਉਮਰ ਲੱਗ ਜਾਂਦੀ ਹੈ ਲੋਕਾਂ ਦੀ। ਤੇ ਤੁਸੀਂ ਕਹੀ ਜਾਂਦੇ ਹੋ ਫਲਾਨਾ ਵਿਆਹ ਤੇ ਜ਼ਿਆਦਾ ਖਰਚ ਕਰਦਾ, ਫਲਾਨਾ ਜੇ ਕਿਸਾਨਾਂ ਦੀ ਗੱਲ ਹੋਵੇ ਫਲਾਨਾ ਸ਼ਰਾਬ ਪੀਂਦਾ। ਇਹ ਤਾਂ ਵਿਆਹ ਤੇ ਕਰੀ ਜਾਣ ਜਿਹਤੇ ਮਰਜ਼ੀ, ਜਦੋਂ ਕਰੋੜਾਂ ਰੁਪਇਆ ਆਈ ਜਾਣਾ ਤੇ ਕੋਈ ਫਰਕ ਹੀ ਨਹੀਂ ਪੈਣਾ ਉਹਦੇ ਚ, ਜਿੰਨੀਆਂ ਮਰਜ਼ੀ ਚੀਜ਼ਾਂ ਨੇ। ਇਹਦੇ ਤੋਂ ਨਜ਼ਰ ਆਉਂਦਾ ਕਿ ਜੇ ਕ੍ਰਿਸ਼ਨ ਨੂੰ ਜਿਹੜਾ ਦਲਾਲ ਹੈ ਉਹਦੇ ਕੋਲ ਇੰਨੇ ਘੱਟ ਸਮੇਂ 'ਚ ਇੰਨਾ ਪੈਸਾ ਆ ਜਾਂਦਾ ਹੈ, ਤਾਂ ਦਲਾਲੀ ਦੇ ਪੈਸੇ ਤੋਂ ਵੱਧ ਜਿਹੜਾ ਦੂਜਿਆਂ ਨੂੰ ਦਬਾਇਆ ਗਿਆ ਉਹ ਕਿੰਨਾ ਪੈਸਾ ਹੋਊ।
ਇਹ ਤਾਂ 7.5 ਕਰੋੜ ਮਿਲਿਆ ਨਾ ਜਿਹੜਾ ਕੈਸ਼, ਜੇ ਉਹ 12 ਕਰੋੜ ਉਹਨਾਂ ਨੇ ਲੈ ਲਿਆ, ਉਹਨੂੰ ਤਾਂ 2% ਮਿਲਦਾ ਹੋਊ, 5% ਮਿਲਦਾ ਹੋਊ, 1% ਮਿਲਦਾ ਹੋਊ, ਪਤਾ ਨਹੀਂ ਕਿੰਨੀ ਕਮਿਸ਼ਨ ਹੋਏਗਾ ਜੋ ਵੀ ਲੈਂਦਾ ਹੋਊਗਾ ਉਹ ਬਾਕੀ ਬੰਦਿਆਂ ਤੋਂ। ਤਾਂ ਕਿੰਨੇ ਗੁਣਾ ਮਾਇਆ ਇੱਥੇ ਬਲੈਕ ਇਕਨੋਮੀ ਦੇ ਰੂਪ ਦੇ ਵਿੱਚ ਫਿਰਦੀ ਹੈ, ਜਿਹੜੀ ਤੂੰ ਸੀਬੀਆਈ ਨੇ ਕੱਲ੍ਹ ਇਹ ਵੀ ਕਿਹਾ ਕਿ ਇਹਨੂੰ ਵਾਈਟ ਬਣਾਉਂਦੇ ਸੀ, ਉਹ ਰੀਅਲ ਅਸਟੇਟ ਚ ਲੱਗ ਗਈ, ਕਿਤੇ ਕਿਤੇ ਲੱਗ ਗਈ, ਕਿਤੇ ਲੱਗੀ। ਇਹ ਤਾਂ ਅਜੇ ਬੈਂਕ ਖਾਤੇ ਚ 12 ਕਰੋੜ ਹੈ, ਕਿੰਨਾ ਪੈਸਾ ਇਨਵੈਸਟ ਕਰਤਾ ਹੋਊਗਾ ਹੋਰਾਂ ਚੀਜ਼ਾਂ ਦੇ ਵਿੱਚ, ਉਹ ਵੀ ਤਾਂ ਚੀਜ਼ਾਂ ਨੇ ਅੱਗੇ ਆਉਣਗੀਆਂ। ਇਸ ਕਰਕੇ ਇਹ ਹੈ, ਔਰ ਮੈਨੂੰ ਤਾਂ ਇਹੀ ਲੱਗੀ ਜਾਂਦਾ ਕਿ ਜਦੋਂ ਮਿਲੀਟੈਂਸੀ ਦਾ ਦੌਰ ਸੀ ਉਦੋਂ ਕਹਿੰਦੇ ਸੀ ਕਿ ਹੌਲਦਾਰਾਂ ਨੇ ਵੀ ਵੱਡੇ ਵੱਡੇ ਕੋਠੀਆਂ ਬਾਕੀ ਪਾ ਲਿਆ ਜਿਹੜੇ ਕਰਪਟ ਸੀਗੇ, ਜਿਨ੍ਹਾਂ ਨੇ ਐ ਪੈਸੇ ਲਏ ਵਿੱਚੋਂ। ਔਰ ਮੇਰੇ ਯਾਦ ਹੈ ਇੱਕ ਪੁਰਾਣਾ ਕੇਸ ਕਿ ਇੱਕ ਹੌਲਦਾਰ ਸੀਗਾ, ਹੌਲਦਾਰ ਵੀ ਲੇਟ ਹੀ ਬਣਿਆ, ਪਹਿਲਾਂ ਸਿਪਾਹੀ ਉਹ ਸੀ ਕੇਵਲ, ਉਹਨੇ ਵੱਡੀ ਕੋਠੀ ਪਾਈ ਤੇ MLA ਉਹਦੀ ਕੋਠੀ ਦਾ ਉਦਘਾਟਨ ਕਰਨ ਗਿਆ ਸੀਗਾ, ਕਿਉਂਕਿ ਸੱਦਾ ਮੈਨੂੰ ਵੀ ਆਇਆ ਸੀ ਵੀ ਤੁਸੀਂ ਉੱਥੇ ਆ ਜਾਓ। ਮੈਂ ਕਿਹਾ ਯਾਰ ਇਹਨੇ ਪੈਸੇ ਇੰਨੇ ਕਿਵੇਂ ਕਮਾਏ ਤੇ MLA ਉਦਘਾਟਨ ਕਿਉਂ ਕਰ ਰਿਹਾ? ਇਹਦਾ ਮਤਲਬ ਉਦੋਂ ਇੰਨੀ ਸਮਝ ਭਾਵੇਂ ਨਹੀਂ ਸੀ, ਪੁਰਾਣੀ ਗੱਲ ਹੈ ਬੜੀ, ਤਾਂ ਇਹਦਾ ਮਤਲਬ ਸਿਪਾਹੀ ਤੱਕ ਵੀ MLA ਦੀ ਰੀਚ ਹੈ ਤੇ MLA ਤੇ ਉਹਦੇ ਚ ਦਖਲਅੰਦਾਜ਼ੀ ਹੈ, ਕਨੈਕਸ਼ਨ।
ਕਨੈਕਸ਼ਨ ਸੀ।
SHO ਤਾਂ ਛੱਡੋ, ਮੁਨਸ਼ੀ ਛੱਡੋ, ਦੂਜੇ ਵੱਡੇ ਬੰਦੇ ਛੱਡੋ, ਇਹ ਲੋਕਾਂ ਦਾ ਖੂਨ ਚੂਸਣ ਦੇ ਬਰਾਬਰ ਹੁੰਦੀ ਹੈ। ਜਿਵੇਂ ਮਲਕ ਭਾਗੋ ਤੇ ਭਾਈ ਲਾਲੋ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ, ਉਹ ਕੋਈ ਐਂ ਤਾਂ ਨਹੀਂ ਵੀ ਉਹਦੇ ਤੇ ਨੰਤਰ ਸਿੱਧਾ ਖੂਨ ਨਿਚੋੜਨਾ। ਜਦੋਂ ਤੁਸੀਂ ਉਹਨਾਂ ਦੀ ਰੋਜੀ ਰੋਟੀ ਦੀ ਕਮਾਈ ਦਲਾਲੀਆਂ 'ਚ ਜਾਂ ਵੈਸੇ ਲੈ ਲੈਂਦੇ ਹੋ, ਉਹਨਾਂ ਦੇ ਬੱਚੇ ਤਰਸਦੇ ਨੇ ਫੀਸਾਂ ਭਰਨ ਨੂੰ, ਸਿਹਤ ਦੇ ਵਿੱਚ, ਬਾਕੀ ਦੀਆਂ ਚੀਜ਼ਾਂ ਨੂੰ। ਇਹ ਹੈ, ਇਹਦਾ ਖੈਰ ਹੋਰ ਚੀਜ਼ਾਂ ਸਾਹਮਣੇ ਆਉਣਗੀਆਂ, ਜਿਵੇਂ ਜਿਵੇਂ ਇੱਕ ਦਲਾਲ ਆਇਆ ਤੇ ਅਗਲੇ ਦਲਾਲ ਵੀ ਉਹ ਸਾਹਮਣੇ ਆਉਣਗੇ। ਹੁਣ ਇਹਨਾਂ ਨੇ ਉਹ ਕੇਸ ਤਾਂ ਦੱਬਤਾ ਜਿਹੜਾ ਪੁਰਾਣਾ, ਤਾਂ ਉਹਨਾਂ ਨੇ ਸਟੇਜ 2 ਲੈ ਲਈ ਹੈ। ਜਿਹੜਾ ਇਰੀਗੇਸ਼ਨ ਦਾ 1000 ਕਰੋੜ ਦਾ ਸਕੈਂਡਲ ਸੀ, ਉਹ ਵੀ ਇੱਕ ਵਿਚੋਲਾ ਸੀਗਾ ਇੱਥੇ ਸਰਹੰਦ ਦਾ ਹੀ, ਤੇ ਉਹ ਵਿੱਚ ਹੀ ਤੁਰੇ ਫਿਰਦੇ ਨੇ ਇੰਨੇ ਸੈਂਕੜੇ ਕੇਸ। ਪਰ ਜੇ ਇਹ ਕਿਸੇ ਕਿਨਾਰੇ ਲੱਗ ਜੇ ਤਾਂ ਕਾਫੀ ਲੋਕਾਂ ਨੂੰ, ਘੱਟੋ ਘੱਟ ਕਾਫੀ ਲੋਕਾਂ ਦੇ ਚਿਹਰੇ ਤਾਂ ਬੇਪਰਦ ਹੋ ਜਾਣਗੇ, ਚਿਹਰੇ ਤਾਂ ਨੰਗੇ ਹੋ ਜਾਣਗੇ।
ਬਿਲਕੁਲ ਬਿਲਕੁਲ ਬਿਲਕੁਲ।